ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਆਪਣੀ ਵੀਡੀਓ ਹੈ ਟਿਊਬਵੈੱਲ ਦੇ ਜਿਹੜੇ ਆਪਣੇ ਪਾਣੀ ਆ, ਟਿਊਬਵੈੱਲ ਲੱਗੇ ਆਪਣੇ ਖੇਤਾਂ ਦੇ ਵਿੱਚ, ਉਹਨਾਂ ਬਾਰੇ, ਪਾਣੀ ਬਾਰੇ ਵੀ ਪਾਣੀ ਦਾ ਸਹੀ ਪਤਾ ਕਿਵੇਂ ਲੱਗਦਾ ਵੀ ਪਾਣੀ ਆਪਣਾ ਕਿੰਨੇ ਨੰਬਰ ਹੈ, ਚੰਗਾ ਹੈ ਜਾਂ ਮਾੜਾ ਹੈ, ਕੀ ਡਿਟੇਲ ਹੈ ਉਹਦੀ, ਸਾਰਾ ਜਿੰਨੀ ਮੈਨੂੰ ਨੌਲੇਜ ਹੈ ਮੈਂ ਉਹਦੇ ਬਾਰੇ ਵੀਡੀਓ ਪਾਉਣ ਲੱਗਿਆ ਅੱਜ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਜੀ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤਾਂ ਬਾਈ ਪਾਣੀ ਤੇ ਵੀਡੀਓ ਹੈ, ਪਾਣੀ ਬਾਰੇ ਬੜੀਆਂ ਗੱਲਾਂ ਹੁੰਦੀਆਂ। ਕੋਈ ਕਹਿੰਦਾ ਪੀ ਕੇ ਪਤਾ ਲੱਗ ਜਾਂਦਾ ਯਾਰ ਬੜਾ ਸਵਾਦ ਹੈ ਪੀਣ 'ਚ ਪਾਣੀ, ਪਾਣੀ ਤਾਂ ਯਾਰ ਬੜਾ ਮਿੱਠਾ ਆਪਣਾ। ਕੋਈ ਕਹਿੰਦਾ ਯਾਰ ਉਹਦੀ ਘੁੱਟ ਨਹੀਂ ਲੰਘਦੀ, ਕੋਈ ਬੱਲਬ ਜਿਹਾ ਜਗਾ ਕੇ ਦੇਖਦਾ, ਕੋਈ ਕਿਵੇਂ ਕੋਈ ਕਿਵੇਂ। ਉਹਦੇ ਬਾਰੇ ਆਪਣੀ ਅੱਜ ਵੀਡੀਓ ਹੈ। ਤਾਂ ਮੈਂ ਤੁਹਾਨੂੰ ਆਪਦੇ ਖੇਤ ਦੀ ਅੱਜ ਡਿਟੇਲ ਦੱਸਣ ਲੱਗਿਆ। ਸਾਡੇ ਅਸੀਂ ਇੱਕ ਟਿਊਬਵੈੱਲ ਲਾਇਆ ਸੀਗਾ, ਜਿਹੜਾ ਖੇਤ ਸਾਡਾ ਸੂਏ ਕੋਲੇ ਹੈ, ਮੋਗੇ ਦੇ ਮੁੱਢ 'ਚ, ਜੰਡ ਵਾਲਾ ਪਿੰਡ ਹੈ ਮਲੋਟ ਦੇ ਨਾਲ ਮੇਰਾ। ਮੋਗੇ ਦੇ ਮੁੱਢ 'ਚ ਅਸੀਂ ਟਿਊਬਵੈੱਲ ਲਾਇਆ ਸੀਗਾ ਇੱਕ, ਅੱਜ ਤੋਂ ਮੇਰਾ ਖਿਆਲ 8-10 ਸਾਲ ਪਹਿਲਾਂ। ਤਾਂ ਜਦੋਂ ਉਹ ਟਿਊਬਵੈੱਲ ਆਇਆ ਨਾ, ਮੇਰੇ ਯਾਦ ਹੈ ਵੀ ਜਦੋਂ ਟਿਊਬਵੈੱਲ ਦਾ ਬੰਦਾ ਜਿਹੜਾ ਵੀ ਪਾਣੀ ਪੀ ਕੇ ਲੰਘੇ ਤੇ ਪਾਣੀ ਪੀ ਕੇ ਕਿਹਾ ਕਰੇ ਯਾਰ ਐਂ ਲੱਗਦਾ ਜਿਵੇਂ ਟਿਊਬਵੈੱਲ ਦੇ ਵਿੱਚ ਖੰਡ ਪਾਈ ਹੁੰਦੀ ਆ। ਹਾਸੇ ਵਾਲੀ ਗੱਲ ਹੈ, ਕਹਿੰਦਾ ਯਾਰ ਇੰਨਾ ਮਿੱਠਾ ਪਾਣੀ, ਇੰਨਾ ਸਵਾਦ ਪਾਣੀ, ਠੰਡਾ ਠਾਰ ਤੇ ਮਿੱਠਾ। ਅਸੀਂ ਨਾ ਉੱਥੇ ਪੱਠੇ ਬੀਜਦੇ ਹੁੰਦੇ ਆ, ਸਾਡੇ ਕੋਲੇ ਤਿੰਨਾਂ ਘਰਾਂ ਦੇ ਮਤਲਬ 3 ਕੁ ਕਿੱਲੇ ਪੱਠੇ ਸੀਗੇ, ਕਿੱਲਾ ਕਿੱਲਾ 7-7 ਕਨਾਲਾਂ ਸਾਡੇ ਕੋਲੇ ਵਾਹਣ ਸੀ ਤੇ ਪੱਠੇ ਬੀਜਦੇ ਹੁੰਦੇ ਸੀ। ਤਾਂ ਅਸੀਂ ਉਹ ਟਿਊਬਵੈੱਲ ਦਾ ਪਾਣੀ ਲਾਉਣ ਲੱਗ ਪਏ। ਟਿਊਬਵੈੱਲ 2 ਮਹੀਨੇ, 4 ਮਹੀਨੇ, ਸਾਲ ਕੁ ਮੇਰਾ ਖਿਆਲ ਅਸੀਂ ਚਲਾਇਆ। ਤਾਂ ਸਾਡੇ ਪੱਠੇ ਹੌਲੀ ਹੌਲੀ, ਪੱਠੇ ਉਸ ਵਾਹਣ 'ਚ ਬਹੁਤ ਹੁੰਦੇ ਸੀ ਸਾਡੇ, ਬਹੁਤ ਛੇਤੀ ਤਿਆਰ ਹੁੰਦੇ ਸੀ। ਤਾਂ ਸਾਲ ਕੁ ਤੋਂ ਮੇਰਾ ਖਿਆਲ ਹੈ ਪੱਠੇ ਸਾਡੇ ਨਾ ਮਤਲਬ ਗਰੋਥ ਕਰਨੋਂ ਹਟ ਗਏ। ਤਾਂ ਵਾਹਣ ਦੇ ਵਿੱਚ ਭੰਬੋਲੇ ਜੇ ਤੇ ਇੱਟ ਸਿੱਟ ਜੀ ਤੇ ਹੋਰ ਨਦੀਨ ਹੋਣ ਲੱਗ ਪਏ। ਪੱਠੇ ਤਰੱਕੀ ਨਾ ਕਰਿਆ ਕਰਨ ਤੇ ਹੋਰ ਜਿਹੜੇ ਨਦੀਨ ਜੇ ਆ ਉਹ ਜ਼ਿਆਦਾ ਤਰੱਕੀ ਕਰਿਆ ਕਰਨ, ਭੰਬੋਲੇ ਭੰਬੋਲੇ ਜੇ ਹੋ ਜਾ ਕਰਨ। ਸਮਝ ਨਾ ਆਵੇ ਕਦੇ ਕੁਛ ਪਾਈਏ ਕਦੇ ਕੁਛ ਪਾਈਏ ਵੀ ਯਾਰ ਕੀ ਗੱਲ ਹੋ ਗਈ। ਪਾਣੀ ਵਾਲੇ ਪਾਸੇ ਸਾਡਾ ਕਿਸੇ ਦਾ ਧਿਆਨ ਨਾ ਵੀ ਪਾਣੀ ਦਾ ਯਾਰ ਆਪਣਾ ਬਹੁਤ ਮਿੱਠਾ ਹੈ। ਤਾਂ ਅਸੀਂ ਇੱਕ ਦਿਨ ਸੋਚਿਆ ਵੀ ਚੱਲ ਯਾਰ ਕਿਉਂ ਨਾ ਪਾਣੀ ਚੈੱਕ ਕਰਾ ਲਈਏ, ਵੀ ਭਾਵੇਂ ਮਿੱਠਾ ਹੈਗਾ ਹੀ ਆ, ਪਾਣੀ ਚੈੱਕ ਕਰਾ ਕੇ ਦੇਖ ਲਈਏ ਵੀ ਕਾਰਨ ਕੀ ਬਣਿਆ, ਪੱਠੇ ਆਪਣੇ ਕਿਉਂ ਹੋਣੋਂ ਹਟ ਗਏ। ਤਾਂ ਅਸੀਂ ਜਦੋਂ ਜਾ ਕੇ ਪਾਣੀ ਚੈੱਕ ਕਰਾਇਆ, ਯਕੀਨ ਕਰਕੇ ਜਾਣਿਓ, ਲੈਬੋਰਟਰੀ ਵਾਲਾ ਕਹਿੰਦਾ ਬਾਈ, ਕਹਿੰਦਾ ਜਿਹੜੇ ਟਿਊਬਵੈੱਲ ਦਾ ਪਾਣੀ ਲੈ ਕੇ ਆਏ ਹੋ ਉਹਨੂੰ ਜਾਣ ਸਾਰ ਬੰਦ ਕਰ ਦਿਓ। ਅਸੀਂ ਆਖਿਆ ਯਾਰ ਹੈਂ, ਅਸੀਂ ਆਖਿਆ ਯਾਰ ਪਾਣੀ ਤਾਂ ਇਹਦਾ ਵੀ ਨੇੜੇ ਨੇੜੇ ਸਾਰੇ ਪੀ ਕੇ ਜਾਂਦੇ ਆ, ਪਾਣੀ ਤਾਂ ਮਿੱਠਾ ਹੀ ਬਹੁਤ ਆ ਇਹਦਾ, ਨਾਲੇ ਠੰਡਾ ਮਿੱਠਾ ਤੇ ਸਵਾਦ ਬੜਾ ਯਾਰ ਕਹਿੰਦੇ ਪਾਣੀ ਇਹ ਤਾਂ। ਉਹ ਕਹਿੰਦਾ ਬਾਈ ਇਹਦੇ 'ਚ ਕਾਲਾ ਸ਼ੋਰਾ ਬਹੁਤ ਹੈ, 4 ਨੰਬਰ ਪਾਣੀ ਆਇਆ ਤੁਹਾਡਾ, ਇਹ ਇੰਨਾ ਕਾਲਾ ਸ਼ੋਰਾ ਇਹਦੇ 'ਚ। ਤੇ ਯਕੀਨ ਕਰਕੇ ਜਾਣਿਓ ਤੁਸੀਂ ਬਾਈ, ਇੰਨਾ ਸਵਾਦ ਤੇ ਇੰਨਾ ਮਿੱਠਾ ਪਾਣੀ ਛੱਡ ਦਿਓ ਗੱਲ। ਸਾਲ ਟਿਊਬਵੈੱਲ ਨਹੀਂ ਸਾਡਾ ਚੱਲਿਆ, ਸਾਲ 'ਚ ਉਹਨੇ ਵਾਹਣ ਸਾਡਾ ਬੰਜਰ ਕਰਤਾ ਸੀਗਾ। ਵੀ ਗੱਲ ਆਪਾਂ ਕਰਦੇ ਹਾਂ ਪੀ ਕੇ ਪਾਣੀ ਦਾ ਪਤਾ ਨਹੀਂ ਲੱਗਦਾ, ਜਿਵੇਂ ਆਪਾਂ ਕਹਿ ਦਿੰਦੇ ਯਾਰ ਉਹ ਫਲਾਣੇ ਟਿਊਬਵੈੱਲ ਦੀ ਤਾਂ ਘੁੱਟ ਨਹੀਂ ਲੰਘਦੀ, ਉਹਦਾ ਪਾਣੀ ਯਾਰ ਬੜਾ ਮਿੱਠਾ, ਮੈਂ ਫਲਾਣੇ ਦਾ ਪੀਤਾ ਸੀ, ਪੀ ਕੇ ਕੋਈ ਪਤਾ ਨਹੀਂ ਲੱਗਦਾ ਬਾਈ।
ਤੇ ਇੱਕ ਖੇਤ ਆ ਸਾਡੇ, ਜਿਵੇਂ ਮੈਂ ਅੱਗੇ ਵੀਡੀਓ ਪਾਈ ਸੀਗੀ ਵੀ 3 ਨੰਬਰ ਪਾਣੀ ਅਸੀਂ ਲਾਉਣੇ ਆ ਤੇ ਝੋਨਾ ਲਾਉਣੇ ਆ, ਜਿਵੇਂ ਹਾਈਬ੍ਰਿਡ ਵੈਰਾਈਟੀਆਂ ਲਾਉਣੇ ਆ 3 ਨੰਬਰ ਪਾਣੀ 'ਚ। ਉਸ ਖੇਤ ਸਾਡੇ 3 ਨੰਬਰ ਪਾਣੀ ਹੈ, ਪਾਣੀ ਦਾ ਖਾਰਾਪਨ ਹੈ, ਮਤਲਬ ਪੀਤਾ ਨਹੀਂ ਜਾਂਦਾ, ਲੂਣਾ ਜਿਹਾ ਪਾਣੀ ਹੈ, ਖਾਰਾਪਨ ਹੈ। ਪੀ ਕੇ ਜੇ ਕੋਈ ਬੰਦਾ ਘੁੱਟ ਭਰਦਾ, ਕਹਿੰਦੇ ਯਾਰ ਇਹ ਤਾਂ ਪਾਣੀ ਬਹੁਤ ਮਾੜਾ ਹੈ। ਤਾਂ ਉਸ ਟਿਊਬਵੈੱਲ ਨੂੰ ਸਾਡੇ ਚੱਲੀ ਜਾਂਦਿਆਂ ਨੂੰ 2002 ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਉੱਥੇ ਅਸੀਂ ਜ਼ਮੀਨ ਲਈ ਸੀਗੀ, 2002 ਦਾ 2 ਦੇ ਟਿਊਬਵੈੱਲ ਲੱਗੇ ਆ, ਵੀ 22-25 ਸਾਲ ਹੋ ਗਏ ਉੱਥੇ ਟਿਊਬਵੈੱਲ ਲੱਗੇ ਨੂੰ, ਤੇ ਫਸਲ ਵੀ ਫੁੱਲ ਹੁੰਦੀ ਹੈ, ਵਾਹਣ ਤੇ ਵੀ ਉਹਦਾ ਕੋਈ ਅਸਰ ਨਹੀਂ, ਪੀਣ ਦੇ ਵਿੱਚ ਪੀਤਾ ਨਹੀਂ ਗਾ ਜਾਂਦਾ, ਖਾਰਾਪਨ ਹੈ। ਜਾਣੇ ਜਿਹੜੀ ਆਪਾਂ ਗੱਲ ਕਰਦੇ ਹਾਂ, ਪੀ ਕੇ ਪਾਣੀ ਦਾ ਕੋਈ ਪਤਾ ਨਹੀਂ ਲੱਗਦਾ। ਜਿਹੜਾ ਆਪਾਂ ਕਹਿ ਦਈਏ ਵੀ ਪਾਣੀ ਯਾਰ ਬਹੁਤ ਚੰਗਾ, ਪੀ ਕੇ ਆਪਾਂ ਕਹਿ ਦਈਏ, ਜਿਹੜਾ ਪਾਣੀ ਦਾ ਪਤਾ ਲੱਗਦਾ, ਪਾਣੀ ਦਾ ਸਿਰਫ ਲੈਬੋਰਟਰੀ ਦੱਸਦੀ ਹੈ ਵੀ ਵਾਹਣ ਦੇ ਲੱਗਣ ਯੋਗ ਹੈ ਜਾਂ ਨਹੀਂ ਹੈ, ਜਾਂ ਫਸਲ ਮੰਨਦੀ ਹੈ ਜਾਂ ਨਹੀਂ ਮੰਨਦੀ। ਹਾਂ, ਜੇ ਆਪਣਾ ਪਾਣੀ ਆਪਾਂ ਨਹੀਂ ਚੈੱਕ ਕਰਾਇਆ, ਆਪਣੇ ਫਸਲ ਪੂਰੀ ਹੁੰਦੀ ਹੈ। ਜਿਵੇਂ ਮੈਂ ਗੱਲ ਕਰਦਾ ਵੀ ਸਾਡੇ 3 ਨੰਬਰ ਪਾਣੀ ਆ ਜਿਹੜਾ ਪੀਣ 'ਚ ਨਹੀਂ ਸਹੀ, ਤਾਂ ਸਾਡੇ 20-22 ਸਾਲ ਹੋ ਗਏ ਉੱਥੇ ਫਸਲ ਫੁੱਲ ਹੁੰਦੀ ਹੈ, ਕਣਕ ਪੂਰੀ ਹੁੰਦੀ ਹੈ, ਜਿਵੇਂ ਵਧੀਆ ਝਾੜ ਹੁੰਦਾ ਕਣਕ ਦਾ, ਜਿਵੇਂ 50 ਮਣ, 55 ਮਣ, ਐਤਕੀ 60 ਮਣ ਵੀ ਹੋਈ ਹੈ, ਤਾਂ ਝੋਨਾ 70 ਤੋਂ 75 ਮਣ ਹੋ ਜਾਂਦਾ, ਵਧੀਆ ਝਾੜ ਜਾ, 80 ਮਣ ਤੱਕ ਵੀ ਝੋਨਾ ਹੋ ਜਾਂਦਾ। ਪਾਣੀ ਪੀਣ 'ਚ ਪੀਤਾ ਨਹੀਂ ਜਾਂਦਾ, ਫਸਲ ਵਧੀਆ ਹੁੰਦੀ ਹੈ, ਵਾਹਣ ਪੂਰਾ ਬਣਦਾ। ਵਾਹਣ ਤੇ ਹਾਲੇ ਤੱਕ ਉਸ ਪਾਣੀ ਦਾ ਕੋਈ ਅਸਰ ਨਹੀਂ, ਮਤਲਬ 20-22 ਸਾਲਾਂ 'ਚ। ਕਿਉਂ ਨਹੀਂ ਅਸਰ? ਉਸ ਪਾਣੀ ਦੇ ਵਿੱਚ ਖਾਰਾਪਨ ਜ਼ਰੂਰ ਆ, ਪਰ ਉਹਦੇ 'ਚ ਚਿੱਟਾ ਸ਼ੋਰਾ ਹੈ, ਕਾਲਾ ਸ਼ੋਰਾ ਉਹਦੇ 'ਚ ਬਿਲਕੁਲ ਵੀ ਨਹੀਂ ਹੈ। ਵਾਹਣ ਨੂੰ ਜਿਹੜਾ ਬੰਜਰ ਬਣਾਉਂਦਾ, ਵਾਹਣ ਨੂੰ ਕਾਲਾ ਸ਼ੋਰਾ ਬਣਾਉਂਦਾ। ਤਾਂ ਮੈਂ ਇਹ ਗੱਲ ਕਰਦਾ ਵੀ ਪੀ ਕੇ ਪਤਾ ਨਹੀਂ ਗਾ ਲੱਗਦਾ, ਪੀ ਕੇ ਕਿਤੇ ਮਿੱਠਾ ਮਿੱਠਾ ਕਰਕੇ ਪਾਣੀ ਆਪਾਂ ਵਾਹਣ ਨੂੰ ਬੰਜਰ ਕਰ ਲਈਏ। ਪਾਣੀ ਚੈੱਕ ਜ਼ਰੂਰ ਕਰਾ ਲਿਆ ਕਰੋ। ਜੇ ਕਾਲਾ ਸ਼ੋਰਾ ਹੈ ਨਹੀਂ, ਚਿੱਟਾ ਸ਼ੋਰਾ, ਉਹਦੇ ਨਾਲ ਫਸਲ ਹੁੰਦੀ ਰਹਿੰਦੀ ਹੈ ਵਧੀਆ। ਜਿਹੜਾ ਕੋਈ ਮਾੜਾ ਮੋਟਾ ਵਾਹਣ ਤੇ ਚਿੱਟਾ ਸ਼ੋਰਾ ਕੋਈ ਬਾਹਲਾ ਅਸਰ ਨਹੀਂ ਪਾਉਂਦਾ ਗਾ। ਜੇ ਕੋਈ ਮਾੜਾ ਮੋਟਾ ਪਾਉਂਦਾ ਤਾਂ ਕੋਈ ਦੋ ਪਾਣੀ ਕੱਸੀ ਦੇ ਭਰ ਕੇ ਲੱਗ ਗਏ ਜਾਂ ਤਕੜੀ ਬਾਰਿਸ਼ ਹੋ ਗਈ ਤਾਂ ਵਾਹਣ ਦਾ ਫੇਰ ਸੁਧਾਰ ਹੋ ਜਾਂਦਾ। ਤਾਂ ਇਹ ਵੀਡੀਓ ਆਪਾਂ ਇਸ ਕਰਕੇ ਪਾਈ ਹੈ ਵੀ ਪਾਣੀ ਜਦੋਂ ਹੁਣ ਝੋਨੇ ਦਾ ਟਾਈਮ ਆ ਗਿਆ, ਪਾਣੀ ਜ਼ਰੂਰ ਚੈੱਕ ਕਰਾ ਲਿਆ ਕਰੋ। ਪੀਣ ਦੇ ਚੱਕਰ 'ਚ ਨਾ ਕਿਤੇ ਰਹਿ ਜਾਓ, ਕਿਤੇ ਸਾਡੇ ਵਾਲੀ ਹੋਵੇ ਵੀ ਪਾਣੀ ਦਾ ਸਵਾਦ ਹੈ, ਲੋੜ ਹੀ ਨਹੀਂ ਆਪਣਾ ਤਾਂ ਚੈੱਕ ਕਰਾਉਣ ਦੀ। ਜੇ ਕਾਲਾ ਸ਼ੋਰਾ ਹੈ ਤਾਂ ਬਾਈ ਉਹ ਵਾਹਣ ਨੂੰ ਬਹੁਤ ਨੁਕਸਾਨ ਕਰਦਾ ਹੈ, ਆਪਦਾ ਉਸ ਹਿਸਾਬ ਨਾਲ ਝੋਨਾ ਲਾਓ ਜਾਂ ਉਹਨੂੰ ਨਹਿਰ ਦੇ ਪਾਣੀ ਵੱਧ ਲਾਓ। ਤੇ ਜੇ ਚਿੱਟਾ ਸ਼ੋਰਾ, ਕਾਲਾ ਸ਼ੋਰਾ ਹੈ ਨਹੀਂਗਾ, ਤਾਂ ਤੁਸੀਂ ਬੇਧੜਕ ਹੋ ਕੇ ਤੁਹਾਡੇ ਸਾਰੀਆਂ ਹੀ ਫਸਲਾਂ, ਜਿਵੇਂ ਝੋਨਾ ਵੀ ਕਣਕ ਵੀ ਵਧੀਆ ਹੋਣਗੀਆਂ। ਤੇ ਜੇ ਕੋਈ ਵਾਹਣ ਦੇ ਵਿੱਚ ਚਿੱਟੇ ਸ਼ੋਰੇ ਦਾ ਮਾੜਾ ਮੋਟਾ ਪੈਂਦਾ ਹੈ ਨੁਕਸ, ਤਾਂ ਮੈਂ ਤੁਹਾਨੂੰ ਦੱਸਿਆ ਹੀ ਹੈ, ਜਿਵੇਂ ਦੋ ਪਾਣੀ ਨਹਿਰ ਦੇ ਲਾ ਦਿਓ ਜਾਂ ਬਾਰਿਸ਼ ਤਕੜੀ ਹੋ ਗਈ ਤਾਂ ਫਿਰ ਸਹੀ ਹੋ ਜਾਂਦਾ। ਇੰਨੀ ਕੁ ਜਾਣਕਾਰੀ ਸੀ ਬਾਈ ਪਾਣੀ ਬਾਰੇ। ਤਾਂ ਪਾਣੀ ਆਪਦੇ ਚੈੱਕ ਕਰਾ ਲਿਆ ਕਰੋ।
ਪੀਣ ਦੇ ਚੱਕਰ 'ਚ ਨਾ ਰਹਿ ਜਾਓ। ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਡਾ ਹਜੇ ਵੀ ਉੱਥੇ ਸ਼ਾਇਦ ਟਿਊਬਵੈੱਲ ਲੱਗਿਆ, ਜੇ ਕਿਸੇ ਨੇ ਪੀ ਕੇ ਵੇਖਣਾ ਹੋਵੇ, ਤੁਹਾਨੂੰ ਪਿਆ ਦੇਣਾ ਹੋਵੇ ਤਾਂ ਤੁਸੀਂ ਆਖੋਗੇ ਯਾਰ ਆਹ ਤਾਂ ਸ਼ਹਿਦ ਵਰਗਾ ਪਾਣੀ ਹੈ। ਵਾਹਣ ਦੇ ਲੱਗਣ ਯੋਗ ਹੈ ਨਹੀਂਗਾ। ਉਹ ਜਦੋਂ ਚੈੱਕ ਕਰਾਇਆ, ਆਉਣ ਸਾਰ ਅਸੀਂ ਬੰਦ ਕਰਾਤਾ, ਸਾਲ 'ਚ ਉਹਨੇ ਵਾਹਣ ਸਾਡਾ ਬੰਜਰ ਕਰਤਾ ਸੀ। ਤਾਂ ਜਿਹਦੇ 'ਚ ਚਿੱਟਾ ਸੋਰਾ, ਉਹਨੂੰ 20-22 ਸਾਲ ਹੋ ਗਏ ਲੱਗੀ ਜਾਂਦੇ ਨੂੰ, ਪੀਣ 'ਚ ਸਵਾਦ ਨਹੀਂ ਹੈ, 20-22 ਸਾਲ ਹੋ ਗਏ ਲੱਗੀ ਜਾਂਦੇ ਨੂੰ, ਉੱਥੇ ਫਸਲ ਫੁੱਲ ਹੁੰਦੀ ਹੈ। ਇੰਨੀ ਕੁ ਜਾਣਕਾਰੀ ਸੀ ਬਾਈ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।